ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਜੋ ਆਪਣੇ ਭਾਰਤੀ ਕੱਲ ਡੀਪੋਰਟ ਹੋ ਕੇ ਆਏ ਆ, ਕਿਉਂਕਿ ਜਿਹਦੇ ਵਿੱਚ ਆਪਣੇ ਸਤਾਹਠ ਭਾਰਤੀਏ ਦੱਸਿਆ ਗਿਆ, ਜਿਹਦੇ ਵਿੱਚ ਇਹ ਦੋ ਨੌਜਵਾਨ ਜੋ ਕਿ ਇਹ ਕ੍ਰਿਮੀਨਲ ਦੱਸਿਆ ਗਿਆ ਪੁਲਿਸ ਵੱਲੋਂ, ਜੋ ਇਹ ਗੁਰ ਗੁਰਸਿੱਖ ਪਰਿਵਾਰ ਆ, ਜੋ ਇੱਕ ਰੋ ਰੋ ਕੇ ਕਹਿ ਰਿਹਾ ਪੁਲਿਸ ਨੂੰ ਵੀ ਸਾਨੂੰ ਮਿਲ ਲੈਣ ਦਿਓ, ਉਹਨਾਂ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਇਹ ਪੰਜਾਬ ਪੁਲਿਸ ਆ ਜਿਹੜੀ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਭਾਰਤ ਦੇ ਵਿੱਚ ਪਹੁੰਚ ਚੁੱਕੇ, ਕਿਉਂਕਿ ਉਹ ਕ੍ਰਿਮੀਨਲ ਆ, ਇਧਰੋਂ ਪਹਿਲਾਂ ਅਪਰਾਧ ਕਰਕੇ ਗਿਆ, ਹੱਤਿਆ ਦਾ ਕੇਸ ਉਹਨਾਂ ਦੇ ਉੱਪਰ ਲੱਗਿਆ ਹੋਇਆ ਹੈ ਜਿਹੜਾ। ਤੇ ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅਗਲੇ ਵਿਚਾਰ ਕਰਦੇ ਹਾਂ ਸਾਂਝੇ।
ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਹੇ?
ਸਾਨੂੰ ਕੁਝ ਬੱਚੇ ਨਹੀਂ ਮਿਲਾਏਗੇ, ਸਾਡੇ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਐਂ ਲੈ ਕੇ ਲੰਘ ਗਈ।
Deport ਹੋਏ ਪੰਜਾਬੀ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਰਾਜਪੁਰਾ ਦੀ ਇਹ ਮਾਮਲਾ ਸੀ, ਜਿੱਥੇ ਦੋਨਾਂ ਦਾ ਨਾਮ ਕਤਲ ਮਾਮਲੇ ਦੇ ਵਿੱਚ ਦਰਜ ਸੀ ਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਹੋਇਆ ਸੀ। ਪਰ ਜਦੋਂ ਬੀਤੇ ਰਾਤ ਹੀ ਅਮਰੀਕਾ ਦਾ ਜਹਾਜ਼ ਉਤਰਿਆ ਤਾਂ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਗਿਆ ਤਾਂ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਸੀ, ਜਿਸ ਦੇ ਚੱਲਦੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਰਿਮਾਂਡ ਦੇ ਉੱਤੇ ਵੀ ਲੈ ਲਿਆ। ਪਰ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਸਰ, ਰਿਮਾਂਡ ਕਿੰਨੇ ਦਿਨ ਦਾ ਜੀ?
ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਹੇ?
ਸਾਨੂੰ ਕੁਝ ਬੱਚੇ ਨਹੀਂ ਮਿਲਾਏਗੇ, ਸਾਡੇ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਐਂ ਲੈ ਕੇ ਲੰਘ ਗਈ।
ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚੇ ਮਿਲਾ ਲਓ। ਆ ਪੁਲਿਸ ਵਾਲਿਆਂ ਦੇ ਕਿਹੜੇ ਬੱਚੇ ਨਹੀਂ ਹੈਗੇ?
ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਹੇ?
ਸਾਨੂੰ ਕੁਝ ਬੱਚੇ ਨਹੀਂ ਮਿਲਾਏਗੇ, ਸਾਡੇ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਐਂ ਲੈ ਕੇ ਲੰਘ ਗਈ।
Deport ਹੋਏ ਪੰਜਾਬੀ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਰਾਜਪੁਰਾ ਦੀ ਇਹ ਮਾਮਲਾ ਸੀ, ਜਿੱਥੇ ਦੋਨਾਂ ਦਾ ਨਾਮ ਕਤਲ ਮਾਮਲੇ ਦੇ ਵਿੱਚ ਦਰਜ ਸੀ ਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਹੋਇਆ ਸੀ। ਪਰ ਜਦੋਂ ਬੀਤੇ ਰਾਤ ਹੀ ਅਮਰੀਕਾ ਦਾ ਜਹਾਜ਼ ਉਤਰਿਆ ਤਾਂ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਗਿਆ ਤਾਂ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਸੀ, ਜਿਸ ਦੇ ਚੱਲਦੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਰਿਮਾਂਡ ਦੇ ਉੱਤੇ ਵੀ ਲੈ ਲਿਆ। ਪਰ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਸਰ, ਰਿਮਾਂਡ ਕਿੰਨੇ ਦਿਨ ਦਾ ਜੀ?
ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਿਹਾ?
ਸਾਨੂੰ ਕੁਝ ਬੱਚੇ ਨਹੀਂ ਮਿਲਾਏ ਗਏ, ਸਾਡੇ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਐਂ ਲੈ ਕੇ ਲੰਘ ਗਈ।
ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚੇ ਮਿਲਾ ਲਓ।
ਕਿ ਹੁਣ ਇਹ ਗੁਰਸਿੱਖ ਪਰਿਵਾਰ ਜੋ ਇੱਕ ਮਾਂ ਧਾਹਾਂ ਮਾਰ ਮਾਰ ਰੋ ਰਹੀ ਆ ਵੀ ਸਿਰਫ ਸਾਨੂੰ ਕੋਈ ਪੰਜ ਸੱਤ ਮਿੰਟ ਸਾਡੇ ਦੋਨੇ ਪੁੱਤਰਾਂ ਨੂੰ ਮਿਲ ਜਾਣ ਦਿਓ, ਕਿਉਂਕਿ ਬਹੁਤ ਸਮੇਂ ਤੋਂ ਜੋ ਡੀਪੋਰਟ ਹੋ ਕੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ। ਇਹ ਪੁਲਿਸ ਵੱਲੋਂ ਦੱਸਿਆ ਗਿਆ ਵੀ ਜੋ ਇਹਨਾਂ ਦੇ ਉੱਪਰ ਇੱਕ ਕੇਸ ਆ, ਹੱਤਿਆ ਦਾ ਕੇਸ ਆ ਇਹਨਾਂ ਉੱਪਰ, ਤਾਂ ਇਹ ਭਗੌੜੇ ਹੋਏ ਹੋਏ ਆ ਪੰਜਾਬ ਪੁਲਿਸ ਵੱਲੋਂ, ਤਾਂ ਉਹਨਾਂ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ। ਤਾਂ ਜਿਹਦੇ ਵਿੱਚ ਇਹ ਮਾਂ ਜੋ ਰੋ ਰੋ ਕੇ ਤੇ ਜੋ ਇਹ ਪਰਿਵਾਰ ਆ ਦੱਸ ਰਹੇ ਆ ਵੀ ਇਹ ਇੱਕ ਕਰੋੜ ਰੁਪਈਆ ਲਾ ਕੇ ਦੋਨੇ ਬੱਚਿਆਂ ਨੂੰ ਭੇਜਿਆ ਸੀ ਬਹੁਤ ਮੁਸ਼ਕਲ ਨਾਲ। ਤਾਂ ਬਈ ਚਾਰੇ ਪਾਸੇ ਜਿਹੜਾ ਇਹ ਵਿਵਾਦ ਛਿੜਿਆ ਪਿਆਗਾ ਪੰਜਾਬੀਆਂ ਨੂੰ ਲੈ ਕੇ। ਕੋਈ ਕਹਿੰਦਾ ਵੀ ਮੈਂ ਪੰਜਾਹ ਲੱਖ ਲਾਇਆ, ਕੋਈ ਕਹਿੰਦਾ ਮੈਂ ਪੰਤਾਲੀ ਲੱਖ ਲਾਇਆ, ਕਿਉਂਕਿ ਜਿਹੜਾ ਇਹ ਯੂ ਐਸ ਏ ਦੇ ਰਾਸ਼ਟਰਪਤੀ ਨੇ ਇੱਕ ਬਹੁਤ ਵੱਡਾ ਜਿਹੜਾ ਐਕਸ਼ਨ ਲਿਆ ਸਾਡੇ ਪੰਜਾਬੀਆਂ ਤੇ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਆ ਉਹਨਾਂ ਨੂੰ ਵੀ ਡੀਪੋਰਟ ਕਰ ਰਹੇ ਆ ਤੇ ਜਿਹੜੇ ਕੋਈ ਲੀਗਲ ਤਰੀਕੇ ਨਾਲ ਜਾ ਰਹੇ ਆ ਉਹਨਾਂ ਨੂੰ ਵੀ ਕਰ ਰਹੇ ਆ। ਕਿਉਂਕਿ ਇੱਕ ਬਹੁਤ ਵੱਡਾ ਇਹ ਜੋ ਇੱਕ ਮੁੱਦਾ ਚੱਕਿਆ ਗਿਆ ਗਾ ਰਾਸ਼ਟਰਪਤੀ ਜੋ ਟਰੰਪ ਆ। ਤਾਂ ਹੁਣ ਕਈ ਸਾਡੇ ਮੀਡੀਆ ਵਾਲਿਆਂ ਨੇ ਇਹ ਵੀ ਕਹਿਤਾ ਗਿਆ ਵੀ ਸਾਡੇ ਜਿਹੜੇ ਪੰਜਾਬੀ ਜਾਂਦੇ ਆ, ਤਾਂ ਜਿਹੜੇ ਉਧਰੋਂ ਪੰਜਾਬੀ ਆ ਵੀ ਰਹੇ ਆ ਉਹ ਵੀ ਅਪੀਲ ਕਰ ਰਹੇ ਆ ਵੀ ਜਿਹੜੇ ਅਸੀਂ ਪੁਲਾਵਾ ਜੰਗਲ ਦੇ ਰਾਹੀਂ ਡਾਕੀ ਡਾਕੀ ਲਾ ਕੇ ਜਾਂਦੇ ਆ ਜਿਹੜੇ ਸਾਡੇ ਪੰਜਾਬੀ, ਤਾਂ ਉੱਥੇ ਦੱਸਿਆ ਗਿਆ ਵੀ ਬਹੁਤ ਬੁਰਾ ਹਸ਼ਰ ਹੁੰਦਾ ਰਾਸਤੇ ਦੇ ਵਿੱਚ ਜੋ ਜੰਗਲ ਪੈਂਦਾ, ਕਈਆਂ ਦੀਆਂ ਤਾਂ ਜਾਨਾਂ ਹੀ ਚਲੀਆਂ ਜਾਂਦੀਆਂ ਗੀਆਂ, ਕਿਉਂਕਿ ਉਹਨਾਂ ਨੇ ਜਿਹੜੇ ਡਾਕਟਰ ਹੁੰਦੇ ਆ ਉਹਨਾਂ ਨੇ ਕੁਝ ਖਾਣ ਪੀਣ ਨੂੰ ਨਹੀਂ ਦੇਣਾ। ਕੋਈ ਮਾੜਾ ਮੋਟਾ ਜਿਹੜਾ ਕੋਈ ਆਪਣੇ ਕੋਲੇ ਹੁੰਦਾ, ਕੋਈ ਸੁੱਕਾ ਖਾਣਾ ਜਿਹੜਾ ਲੈ ਕੇ ਜਾਂਦੇ ਆ, ਜਿਵੇਂ ਕਿ ਆਪਾਂ ਕਹਿ ਦਈਏ ਮਾਵਾ ਲੈ ਕੇ ਜਾਓ ਤੇ ਜਿਵੇਂ ਛੋਲੇ ਵਗੈਰਾ ਜਾਂ ਕੁਝ ਵੀ ਥੋੜਾ ਮੋਟਾ ਕੋਈ ਬ੍ਰੈਡ ਵਗੈਰਾ ਲਿਆਂਦੇ ਆ, ਉਹੀ ਖਾ ਸਕਦੇ ਆ ਉਹ, ਨਾ ਕਿ ਉਹਨਾਂ ਨੂੰ ਰੋਟੀ ਮਿਲੇ। ਤਾਂ ਉਹ ਕਈ ਦਿਨਾਂ ਤੱਕ ਉਹਨਾਂ ਨੂੰ ਤੈਅ ਕਰਨਾ ਪੈਂਦਾ ਸਫ਼ਰ, ਕਿਉਂਕਿ ਲੰਬਾ ਸਫ਼ਰ ਹੁੰਦਾ, ਰਾਸਤੇ 'ਚ ਜਿਹੜਾ ਜੰਗਲ ਆ ਕਿਸੇ ਦੀ ਵੀ ਜਾਨ ਜਾ ਸਕਦੀ ਆ, ਤਾਂ ਉਹਨਾਂ ਨੂੰ ਕੋਈ ਮਤਲਬ ਨਹੀਂ ਡਾਕਟਰਾਂ ਨੂੰ। ਜੇ ਕੋਈ ਜਾਂਦਾ, ਕਈ ਜਿਹੜੇ ਹਿਸਾਬ ਨਾਲ ਪੰਜਾਬੀ ਦੱਸ ਰਹੇ ਜਿਹੜੇ ਉੱਥੋਂ ਦਾ ਸਫ਼ਰ ਤੈਅ ਕਰਕੇ ਆਏ ਆ, ਜਿਹੜਿਆਂ ਨੂੰ ਡੀਪੋਰਟ ਕਰਿਆ ਗਿਆ, ਕਹਿੰਦੇ ਵੀ ਬਹੁਤ ਭਿਆਨਕ ਜੰਗਲ ਆ, ਜਿਹੜੇ ਇਹ ਡਾਕਟਰ ਹੁੰਦੇ ਆ ਇਹਨਾਂ ਕੋਲ ਹਥਿਆਰ ਵੀ ਹੁੰਦੇ ਆ, ਕਿਉਂਕਿ ਇਹ ਜੇ ਕੋਈ ਉੱਨੀ ਇੱਕੀ ਕਰਦਾ ਸਾਡਾ ਪੰਜਾਬੀ ਤਾਂ ਉੱਥੇ ਜਾਨ ਵੀ ਜਾ ਸਕਦੀ ਆ, ਕਿਉਂਕਿ ਆਪਣੇ ਬੰਨਿਓ ਇਹ ਮਾਰ ਦਿੱਤਾ ਜਾਂਦਾ ਉਹਨਾਂ ਨੂੰ। ਤਾਂ ਜਿਹੜਾ ਹੋਰ ਵੀ ਦੱਸਿਆ ਗਿਆ ਬੱਚੇ ਜਿਹੜੇ ਛੋਟੇ ਛੋਟੇ ਜਾਂਦੇ ਆ ਵੀ ਪਹਿਲਾ ਨੰਬਰ ਤਾਂ ਅਸੀਂ ਇਹੀ ਕਹਿੰਦੇ ਆ ਵੀ ਕੋਈ ਨਾ ਜਾਵੇ ਡੌਂਕੀ ਲਾ ਕੇ, ਚਾਹੇ ਕੋਈ ਨੌਜਵਾਨ ਚਾਹੇ ਕੋਈ ਗਰਲ, ਜਿਹੜਾ ਕੋਈ ਪਰਿਵਾਰ ਲੈ ਕੇ ਜਾਂਦਾ ਉਹ ਤਾਂ ਬਿਲਕੁਲ ਹੀ ਨਾ ਜਾਵੇ। ਵੀ ਸਾਡੀ ਪੰਜਾਬੀਆਂ ਨੂੰ ਇਹੀ ਅਪੀਲ ਆ, ਕਿਉਂਕਿ ਬਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੁਣ ਇਹ ਖਬਰ ਜੋ ਹਾਈਲਾਈਟ ਮੁੱਦਾ ਬਣ ਚੁੱਕੀ, ਕਿਉਂਕਿ ਸਾਡੇ ਪੰਜਾਬੀ ਕਈ ਘਰ ਬੇਘਰ ਹੋ ਗਏ, ਮੈਂ ਕਹਿੰਦਾ ਬਹੁਤ ਕਰਜ਼ਾ ਜਿਹੜਾ ਪਸ਼ੂ ਡੰਗਰ ਵੇਚ ਕੇ ਉਧਰ ਜਾ ਰਹੇ ਆ, ਆਪਣਾ ਇੱਧਰ ਦਾ ਕਾਰੋਬਾਰ ਛੱਡ ਕੇ ਜਾ ਰਹੇ ਆ। ਤਾਂ ਉਧਰ ਜਿਹੜਾ ਹੁਣ ਬਹੁਤ ਨਾਇਨਸਾਫੀ ਹੋ ਰਹੀ ਆ, ਜਿਹਦੇ ਵਿੱਚ ਹੁਣ ਪਹਿਲਾਂ ਕੱਲ ਪਰਸੋਂ ਦੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ, ਕਿਉਂਕਿ ਇੱਕ ਸਰਕਾਰ ਬੰਨੀਓ, ਸਾਡੇ ਬੰਨੀਓ ਇਹ ਕਹਿਤਾ ਗਿਆ ਸੀ, ਟਰੰਪ ਬੰਨੀਓ, ਵੀ ਹੁਣ ਤੁਹਾਡੇ ਜਿਹੜੇ ਪੰਜਾਬੀ ਜਾਣਗੇ, ਇਹ ਪੀਐਮ ਮੋਦੀ ਹੈ ਜਿਹੜੇ, ਉਹਨਾਂ ਨਾਲ ਮੁਲਾਕਾਤ ਹੋਈ ਸੀ ਵੀ ਜਿਹੜੇ ਹੁਣ ਭਾਰਤੀ ਡੀਪੋਰਟ ਹੋਣਗੇ ਉਹਨਾਂ ਦੇ ਹੱਥ ਕੜੀ ਨਹੀਂ ਲੱਗੀ ਹੋਊਗੀ, ਨਾ ਹੀ ਪੈਰਾਂ 'ਚ ਬੇੜੀਆਂ ਹੋਣਗੀਆਂ। ਪਰ ਨਹੀਂ, ਐਸਾ ਨਹੀਂ ਹੋਇਆ। ਹੁਣ ਜੋ ਇਸ ਵਾਰ ਸਾਡੇ ਕੱਲ ਇੱਕ ਰਾਤ ਦੇ ਇੱਕ ਵਜੇ ਏਅਰਪੋਰਟ ਜੋ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਇਆਗਾ, ਉਹ ਜੋ ਇੱਕ ਆਪਾਂ ਕਹਿ ਦਈਏ ਉਥੋਂ ਦਾ ਜਹਾਜ਼ ਯੂ ਐਸ ਏ ਦਾ, ਤਾਂ ਉਹਦੇ ਵਿੱਚ ਬੇੜੀਆਂ ਲੱਗੀਆਂ ਗ- ਲੱਗੀਆਂ ਸੀਗੀਆਂ, ਇਹ ਪੰਜਾਬੀਆਂ ਵੱਲੋਂ ਦੱਸਿਆ ਗਿਆ। ਉਹੀ ਵਰਤਾਅ ਫਿਰ ਕੀਤਾ ਜੋ ਸਾਡੇ, ਕਿਉਂਕਿ ਦੋ ਜਹਾਜ਼ ਪਹਿਲਾਂ ਆ ਗਏ, ਤੀਜਾ ਇਹ ਪਹੁੰਚ ਚੁੱਕਿਆ। ਤਾਂ ਹੁਣ ਗੱਲ ਇੰਨੀ ਕੁ ਆ ਗਈ, ਕਿਉਂਕਿ ਆਪਣੇ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਕੋਈ ਆਪਣੀ ਆਮ ਵੀਡੀਓ ਨਹੀਂ ਹੁੰਦੀ। ਪੰਜਾਬ ਨੂੰ ਆਪਾਂ ਸਿਰਫ ਜਾਗਰਤ ਕਰਨਾ ਚਾਹੁੰਦੇ ਆ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ, ਆਪਣੇ ਪੰਜਾਬੀ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਵੀ ਵੀਡੀਓ ਨੂੰ ਪਹਿਲਾਂ ਸੁਣਿਆ ਕਰੋ ਵੀ ਕੀ ਕਹਿਣੇ ਆ, ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਗਰੁੱਪਾਂ ਵਿੱਚ ਪਾ ਦਿਆ ਕਰੋ ਬਈ, ਕਿਉਂਕਿ ਆਪਣੀ ਜੋ ਵੀ ਚੀਜ਼ ਹੁੰਦੀ ਆ ਆਪਣੇ ਪੰਜਾਬ ਦੇ ਪ੍ਰਤੀ ਹੁੰਦੀ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।